ਸੇਵਾ ਚੱਲਣ ਲੱਗ ਰਹੀ ਹੈ ਲੰਗਰ ਦੀ, ਤੇ ਜੋ ਕਾਲੀ ਵਾਲਾ ਬੰਨ੍ਹ ਆ ਇਹਨੂੰ ਤਕੜਾ ਕੀਤਾ ਜਾ ਰਿਹਾ ਹੈਗਾ ਪਿੰਡ ਕਾਹਨਗੜ੍ਹ ਦੀ ਸੰਗਤ ਵੱਲੋਂ। ਨਾਲੇ ਲੰਗਰ ਦੀ ਸੇਵਾ ਚੱਲ ਰਹੀ ਆ। ਜਗਤਾਰਾ ਕੈਮੀ ਰੋਟੀ ਤੇਰੀ ਇਹ ਬੰਦਾ ਡੱਕਾ ਨਹੀਂ ਤੋੜਦਾ ਤੇ ਰੋਟੀਆਂ ਦਸ ਖਾ ਗਿਆ ਇਹ ਹੈ।
ਮੈਂ ਕਹੂੰ ਇਹ ਕੱਖ ਨਹੀਂ ਕਰਦਾ, ਸੀਂਦਗੀਆਂ ਖਾਂਦਾ ਹੈ।
ਸੀਂਦ ਕੀ ਖਾਂਦਾ ਇਹ?
ਜਗਤਾਰ ਸਿੰਘ।
ਜਗਤਾਰ ਸਿੰਘ ਹੈ।
ਕੋਈ ਡੱਕਾ ਨਹੀਂ ਤੋੜਿਆ ਇਹਨੇ, ਰੋਟੀਆਂ ਸੱਤ ਖਾ ਗਿਆ।
ਰੋਟੀ 11ਵੀਂ ਕਹਿੰਦੇ।
ਹਾਂ, ਪੰਜ ਫਾੜੀਆਂ ਖਾ
ਲਾ ਬਈ ਮੁੰਡੇ ਦੇ ਹੌਸਲੇ ਬੁਲੰਦ ਨੇਗੇ ਪਿੰਡ ਕਾਹਨਗੜ੍ਹ ਦੀ ਸੰਗਤ। ਇਹ ਮੇਰੇ ਨਾਲ ਆ ਕਾਲਾ ਹੀਰ ਆ, ਜੋ ਕਿ ਬੰਨ ਤੇ ਸੇਵਾ ਨਿਭਾ ਰਿਹਾ ਹੈਗਾ, ਤੇ ਇਧਰ ਆ ਪਿੰਡ ਕਾਹਨਗੜ੍ਹ ਦੇ ਟਰੈਕਟਰ ਆ ਸਾਰੇ ਜਿਹੜੇ ਕਿ Kalia ਬੰਨ ਨੂੰ ਪੱਕਾ ਕਰ ਰਹੇ ਨੇਗੇ। ਅੱਛਾ, ਚਾਹ ਪਾਣੀ ਪੀਓ ਜਾ ਕੇ ਤੁਸੀਂ। ਉਧਰ ਆ ਰੋਟੀ ਆ ਰਹੀ ਹੈ ਨਾਲੇ।
ਅਸੀਂ ਵੀ ਕੇ ਇੰਨਾ ਕੁ ਕੰਮ ਕਰ ਲਈਏ। ਚਾਹ ਚਾਹ।
ਆ ਜਾ ਮੁੰਡਿਆ ਕਾਲੇ, ਗਾਹਾਂ ਆ ਜਾ ਇੱਧਰ ਆ।
ਉਰਾ ਉਰਾ ਗਾਹਾਂ ਮਰ ਰਹਾ ਹੈ।
ਬੰਨ ਨੂੰ ਕਰਦੇ ਪੂਰਾ ਉੱਚਾ।
ਚਲਾ ਨਹੀਂ ਟਰੈਕਟਰ ਨੇ।
ਤੂੰ ਮਿੱਟੀ ਚੰਗੀ ਤਰ੍ਹਾਂ ਲਾ ਦੇ, ਪਿੱਛੋਂ ਪਾਣੀ ਆਉਂਦਾ ਛਾਲਾਂ ਮਾਰਦਾ।
ਮਨਾ ਕਰਦਾ ਉੱਚਾ ਆਪਾਂ ਹੁਣ।
ਕਰਦੇ ਕਰਦੇ ਚੱਕ ਦੇ ਵੱਟੇ ਕਰ।
ਆਪਾਂ ਤਾਂ ਆਪੇ ਪਾਉਣਾ।
ਲੱਗੇ ਹੋਏ ਟਰੈਕਟਰ ਵੀ।
ਇੱਧਰਲੇ ਪਾਸੇ ਮਿੱਟੀ ਭਰ ਭਰ ਕੇ।
ਅਸੀਂ ਲਾਲਾ ਛੋਟ 10 11 ਸਾਲ ਦੇ ਹੁੰਦੇ ਜਦੋਂ ਕਹਿੰਦਾ ਥਾਣੇਦਾਰ ਜਾ ਜਾਣਾ, ਡਰਦੇ ਅੰਦਰ ਲੁਕਦੇ ਵੀ ਕੁੱਟੂ।
ਇਹ ਜਦੋਂ ਉਰੋਂ ਟੁੱਟ ਗਿਆ ਫਿਰ।
ਸੜਨਾ ਸੀ ਦੱਬ ਦੇ।